ਲਓ ਜੀ, ਅੱਜ ਆਪਣੇ ਕੋਲ ਜਿਹੜਾ ਵੀਡੀਓ ਹੈ Bhai Mehal Singh Chandigarh Wale Ishar T V, ਇਹਨਾਂ ਦਾ ਵੀਡੀਓ ਹੈ।
ਅੱਛਾ।
ਤੇ ਮੇਰੇ ਖਿਆਲ ਕੋਈ ਕਵੀਸ਼ਰੀ ਹੈ ਸ਼ਾਇਦ, ਹੈ ਨਾ?
ਅੱਛਾ।
ਹਾਂ, ਚਲੋ ਇਹ ਵੀਡੀਓ ਉਵੇਂ ਦਾ ਹੀ ਹੈ ਕੋਈ, ਵੇਖ ਲਈਏ ਪਹਿਲੇ, ਫੇਰ ਹੀ ਗੱਲ ਕਰਨੇ ਆ।
ਇਸ ਟਾਈਪ ਹੀ ਹੈ, ਵੇਖਦੇ ਹਾਂ।
ਤੇਰੇ ਨੈਣ ਨਕਸ਼ਿ ਅੱਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾ ਦੇ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਆਸ ਮੇਰੇ।
ਦੁਬਾਰਾ
ਤੇਰੇ ਨੈਣ ਨਕਸ਼ਿ ਅੱਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾ ਦੇ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਆਸ ਮੇਰੇ।
ਤੂੰ ਯਾਦ ਰਹੇ ਤਾਂ ਜੀਣਾ, ਜੇ ਵਿਸਰੇ ਤਾਂ ਮਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ।
ਜਦ ਤੁਨੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਧਰਤੀ ਤੋਂ ਧਰਤੀ ਤੋਂ ਅੰਬਰ ਤੋੜੀ, ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਕੈਦ ਸੁਗੰਧ ਭਰੀ, ਜਗ ਪ੍ਰੀਤਾਂ ਦਾ ਨਜ਼ਾਰਾ ਹੈ।
ਲੋੜਾਂ ਦੇ ਪੀਣੇ ਲੋਕੀ ਨੇ ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਜੋ ਧੁੱਪ ਵਿੱਚ ਤਪ ਸੜ ਉੱਠਦਾ ਹੈ, ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸਾਗਰ ਡੁੱਬਦਾ, ਗਮ ਦੇ ਸਾਗਰ ਡੁੱਬਦਾ, ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਏ ਮਸਤਕ ਨੂਰ ਪਿਆਰਾ ਦਾ, ਸਭ ਪਾਪ ਕਰੋ ਜੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਜੋ ਕੁਝ ਦੁਨੀਆ ਤੇ ਰਮ ਕਰਿਆ, ਇਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਪਰਵਾਸਾ ਹੈ, ਇੱਕ ਤੇਰਾ ਹੀ ਪਰਵਾਸਾ ਹੈ।
ਤੇਰੇ ਇੱਕ ਕਿਣਕੇ ਨਾ ਹੋਇ ਉੱਠਦਾ, ਮਨ ਬਹੁਤ ਵੱਡਾ ਪ੍ਰਕਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸੁਵਾਸ ਮੇਰੇ।
ਕੁਰਬਾਨ ਹਾਂ, ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਜੋ ਜਪਣ ਮੰਗਾ ਤੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜ ਨਾ ਰੱਖ ਪਿਆ ਮੁਹੱਬਤ ਗੂੜੀ ਨੂੰ,
ਵਾਹ ਵਾਹ।
ਮੁਖ ਮੋੜੀ ਨਾ ਦਿਲ ਤੋੜੀ ਨਾ ਰੱਖ ਪਿਆ ਮੁਹੱਬਤ ਗੂੜੀ ਨੂੰ।
ਲਿਖ ਲਿਖ ਕੇ ਪੈਕਾ ਗਾਉਂਦਾ ਰੂਹ, ਗੁਣ ਪਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ।
ਕਿਆ ਹੀ ਬਾਤ ਆ ਯਾਰ, ਮੈਂ ਕਹਿੰਦਾ ਸਮਾਂ ਹੀ ਬੰਨ ਦਿੱਤਾ ਹਨਾ, ਬੜੀ ਪਿਆਰੀ ਆਵਾਜ਼
ਅੱਛਾ, ਆਵਾਜ਼ ਕਿੱਡੀ ਸੋਹਣੀ ਸੀ ਇਹਨਾਂ ਦੀ,
ਆਵਾਜ਼ ਕਿੱਡੀ ਪਿਆਰੀ ਹੈ ਨਾ,
ਸੀਗੀ।
ਹਨਾ? ਇੱਕ ਫਿਰ ਮਤਲਬ ਸਟੈਪ ਬਾਏ ਸਟੈਪ
ਬਹੁਤ ਪਿਆਰੀ ਆਵਾਜ਼। ਇਹ ਭਾਈ ਮੇਹਲ ਸਿੰਘ ਕਿਹੜੇ ਆ ਇਹਨਾਂ ਵਿੱਚੋਂ, ਜਿਹੜੇ ਇੱਧਰਲੇ ਸੀਗੇ ਦਰਮਿਆਨ ਵਾਲੇ?
ਮੇਰੇ ਖਿਆਲ 'ਚ ਇਹ ਦੋਵੇਂ ਨੇਗੇ ਜਿਹੜੇ ਪਿੱਛੇ ਖਲੋਤੇ ਸਨ ਨਾ, ਸ਼ਾਇਦ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ।
ਹੂੰ।
ਇਹ ਆਪਾਂ ਨੂੰ ਸਰ ਥੋੜ੍ਹਾ ਵੇਖਣਾ ਪੈਣਾ ਇਹਦੇ ਬਾਰੇ 'ਚ, ਆਪਾਂ ਸਰਚ ਕਰਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗੇਗਾ ਕਿ ਵੀਡੀਓ ਉਹਨਾਂ ਦੀ ਫੋਟੋ ਜਦੋਂ ਆਏਗੀ।
ਹਾਂ,
ਇਹ ਤਿੰਨਾਂ ਦੀ ਫੋਟੋ ਆਉਂਦੀ ਹੈ, ਜੱਥਾ ਹੈ ਪੂਰਾ ਹੈ ਨਾ ਇਹਨਾਂ ਦਾ।
ਗਰੁੱਪ ਹੈਗਾ ਨਾ, ਮਤਲਬ ਜੱਥਾ ਇਹਨਾਂ ਦਾ।
ਹਾਂ।
ਹਾਂ
ਹਾਂ, ਇਹਨਾਂ ਚੋਂ ਭਾਈ ਮਹਿਲ ਸਿੰਘ ਜੀ ਕਿਹੜੇ ਨੇ? ਹੈਂ, ਮੈਨੂੰ ਤੇ ਉਹ ਲੱਗ ਰਹੇ ਨੇ ਜਿਹੜੇ ਪਿੱਛੇ ਬਜ਼ੁਰਗ ਨਹੀਂ ਸਨ ਖਲੋਤੇ, ਮਤਲਬ
ਆਹੋ।
ਹਾਂ,
ਉਹ ਸ਼ਾਇਦ।
ਨਹੀਂ ਨਹੀਂ, ਇਹ ਹੈਗੇ
ਕੁਸ਼ਰੀ ਭਾਈ ਮਹਿਲ ਸਿੰਘ।
ਹੈਂ,
ਕਵੇਸ਼ਰ ਭਾਈ ਨੇ।
ਨਹੀਂ,
ਕੁਏਸ਼ਰ ਤੇ ਹੈ ਨੇ ਉਹ ਯਾਰ। ਇਹ ਤੇ ਹੁਣ ਆਪਣੇ ਵੀਵਰਸ।
ਇਹ ਤਾਂ ਚੌਧਰੀ ਹਲੇ ਨਹੀਂ, ਅਲੱਗਾ ਅਲੱਗਾ ਤਾਂ ਆ ਹੀ ਨਹੀਂ ਰਹੇ, ਇਕੱਠੇ ਹੀ
ਹਾਂ,
ਹਾਂ, ਇਕੱਠੇ ਹੀ ਆ ਰਿਹਾ ਹੈਗਾ, ਜੱਥਾ ਹੈਗਾ ਨਾ ਉਹਨਾਂ ਦਾ ਪੂਰਾ ਇੱਕ।
ਆ ਰਹੇ ਜਦੋਂ ਵੀ ਨਾਮ ਲਿਖਿਆ।
ਬਹਰਹਾਲ ਯਾਰ, ਸਮਾਂ ਬੰਨ ਦਿੱਤਾ। ਮੈਂ ਕਹਿੰਦਾ ਜਿੰਨੀ ਦੇਰ ਤੱਕ ਸੁਣਦੇ ਰਹੇ ਨਾ, ਆਵਾਜ਼ ਨੇ ਇੱਕ ਨਾ ਮਤਲਬ ਕਿ ਇੰਨੇ ਇੱਕ
ਜ਼ਬਰਦਸਤ, ਕਿੰਨੀ ਪਿਆਰੀ ਆਵਾਜ਼ ਆ ਯਾਰ। ਐਵੇਂ ਹੀ ਆ।
ਉਹਨਾਂ ਨੇ ਹਾਂ ਉੱਤੇ ਲਿਖਿਆ ਤੇ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਸਨ, ਲੇਕਿਨ ਮੈਂ ਮੈਨੂੰ ਲੱਗਦਾ ਕਿ ਜਿਹੜੇ ਪਿੱਛੇ ਨੇ ਨਾ ਉਹ ਖਲੋਤੇ ਸਨ, ਮਤਲਬ ਜਿਨ੍ਹਾਂ ਦੀ ਵਾਈਟ ਤੇ ਵੱਡੀ ਦਾੜ੍ਹੀ ਸੀ, ਹਾਂ ਬਜ਼ੁਰਗ ਜਿਹੜੇ ਸਨ ਉਹ ਸਨ ਭਾਈ ਮਹਿਲ ਸਿੰਘ ਜੀ।
ਸੁਰੀਲੀ ਆਵਾਜ਼। ਹਾਂ ਹਾਂ, ਬਜ਼ੁਰਗ ਜਿਹੜੇ ਸੀਗੇ। ਹੂੰ ਹੂੰ।
ਬਾਕੀ ਆਪਣੇ ਵੀਰੇ ਕਮੈਂਟ ਕਰਕੇ ਦੱਸ ਦੇਣਗੇ ਆਪਾਂ ਨੂੰ।
ਬੜੀ ਵਧੀਆ ਆਵਾਜ਼ ਸੀਗੀ, ਬੜੀ ਵਧੀਆ ਕਵਿਸ਼ਰੀ ਸੀਗੀ ਯਾਰ।
ਹੂੰ
ਔਰ ਸ਼ੇਰ ਵਾਕਈ ਬੜੇ ਪਿਆਰੇ ਹੈਗੇ ਸੀਗੇ।
ਬਿਲਕੁਲ।
ਇੱਕ ਆਪਣੇ ਗੁਰੂ ਜੀ ਦੀ ਮਤਲਬ ਕਿ ਅਜ਼ਮਤ ਸ਼ਾਨ ਬਿਆਨ ਕੀਤੀ ਉਹਨਾਂ ਨੇ, ਤੇ ਇੱਕ ਵੱਖਰਾ ਹੀ ਸਵਾਦ ਸੀਗਾ।
ਹੂੰ
ਇਹ ਜਿਵੇਂ ਆਪਣੇ ਪੰਜਾਬ 'ਚ ਮਾਵਾਂ ਭੈਣਾਂ ਬੈਠੀਆਂ ਹੁੰਦੀਆਂ ਵਾ ਚਾਦਰਾਂ ਲੈ
ਹਾਏ, ਨੋਟ
ਅੱਛਾ, ਹਾਂ ਉਹ ਵੇਖ
ਕੇ ਉਹਦੇ,
ਕੀਤਾ?
ਲਓ ਕਿੱਡਾ ਸੋਹਣਾ ਬਹਿ ਕੇ ਸਾਰੀਆਂ, ਹਨਾ।
ਹਨਾ।
ਸੇਮ ਸੇਮ ਭਾਈ, ਸਿਰ ਢੱਕੇ ਹੋਏ ਆ ਸਾਰਿਆਂ ਨੇ, ਫਿਰ ਸਿਰ
ਆਹੋ।
ਹੂੰ ਉਹ ਵੈਸੇ ਵੀ ਆਉਂਦੇ ਨੇ ਜਦੋਂ ਮਤਲਬ ਜਿਹੜਾ ਸਿੱਖ ਧਰਮ ਹੈ ਨਾ, ਉਹਦੇ ਵਿੱਚ ਵੀ ਇਹ ਚੀਜ਼ ਹੈ ਕਿ ਤੁਸੀਂ ਜਦੋਂ ਵੀ ਕੋਈ ਰਿਲੀਜੀਅਸ ਉਹਨਾਂ ਦੇ ਕੋਈ ਧਾਰਮਿਕ ਚੀਜ਼ ਆਉਂਦੇ ਨੇ, ਸੁਣੀ ਦੀ ਹੈ ਨਾ,
ਢੱਕੇ ਹੋਏ ਆ। ਹੂੰ। ਹਾਂ
ਆਪਾਂ ਵੇਖ ਲਓ ਨਾ, ਜਦੋਂ ਅਜ਼ਾਨ ਹੁੰਦੀ ਆ, ਆਪਣੀਆਂ ਵੀ ਮਾਵਾਂ ਭੈਣਾਂ ਸਿਰ ਤੇ ਦੁਪੱਟਾ
ਸਿਰ ਢੱਕਣਾ,
ਹਾਂ ਹਾਂ, ਸਿਰ
ਸਿਰ ਢੱਕ
ਲੈ ਲੈਂਦੀਆਂ ਨਾ।
ਢੱਕਦੀਆਂ, ਸਿਰ ਤੇ ਦੁਪੱਟੇ
ਲੈਂਦੀਆਂ ਨੇ।
ਇਸ ਤਰ੍ਹਾਂ ਹੀ ਉਹਨਾਂ ਦੇ ਮਜ਼ਹਬ ਦੇ ਵਿੱਚ ਜਦੋਂ ਕੋਈ।
ਲੈਂਦੀਆਂ ਵਾ। ਬਿਲਕੁਲ
ਮਤਲਬ ਇਹ ਆਪਣਾ ਕਲਚਰਲ ਇੱਕ ਪੰਜਾਬੀਆਂ ਦਾ ਇੱਕ ਕਲਚਰਲ ਵੀ ਕਹਿ ਸਕਦੇ ਹੋ ਚੀਜ਼ ਕਿ ਆਪਣੇ ਸਿਰ ਢੱਕਣੇ ਜਿਹੜੀਆਂ ਨੇ, ਮਤਲਬ ਰਿਸਪੈਕਟ ਦੇਣੀ, ਅਦਬ ਕਰਨਾ, ਇਹ ਉੱਥੇ ਚੱਲਦਾ ਆ ਰਿਹਾ।
ਬਿਲਕੁਲ ਬਿਲਕੁਲ ਭਾਈ। ਹੂੰ। ਹਾਂਜੀ, ਬਿਲਕੁਲ ਬਿਲਕੁਲ। ਔਰ ਪੰਡਾਲ ਤੇ ਸੇਮ ਉਦਾਂ ਹੀ ਲੱਗੇ ਹੋਏ ਆ ਭਾਈ, ਜਿੱਦਾਂ
ਹੂੰ
ਹਾਂ,
ਸਾਡੇ ਇੱਥੇ ਮਹਿਫਲਾਂ ਦੇ ਵਿੱਚ ਇੱਧਰ ਔਰਤਾਂ ਇੱਧਰ ਮਰਦ, ਸੇਮ ਪੰਡਾਲ ਲੱਗੇ ਹੋਏ ਆ।
ਬਿਲਕੁਲ ਇਸ ਤਰ੍ਹਾਂ।
ਬਿਲਕੁਲ
ਉਹ ਸਾਡੀਆਂ ਬੜੀਆਂ ਸ਼ੈਵਾਂ ਰਲਦੀਆਂ ਵਾ ਭਾਈ, ਸਾਡੇ ਤਾਂ ਖੂਨ ਵੀ ਰਲਦੇ ਹੈਗੇ ਆ।
<laughs> ਬਿਲਕੁਲ। ਚਲੋ ਬਾਕੀ ਆਪਾਂ ਅਗਲੇ ਵੀਡੀਓ 'ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।